ਸਤਿ ਸ੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਕਬੱਡੀ ਫਾਈਨਲ ਰਿਜ਼ਲਟਾਂ ਦੀ ਵੀਡੀਓ। ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਪਿੰਡ ਕੰਧਵਾਲਾ ਫਰੀਦਕੋਟ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ ਇਕਤਾਲੀ ਹਜ਼ਾਰ, ਦੂਸਰਾ ਇਨਾਮ ਇਕੱਤੀ ਹਜ਼ਾਰ ਸੀ ਤੇ ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਸੀ। ਇੱਥੇ ਫਾਈਨਲ ਮੈਚ ਕੋਟ ਭਾਈ ਤੇ ਉੱਗੋਕੇ ਵਿਚਕਾਰ ਖੇਡਿਆ ਗਿਆ। ਇੱਥੇ ਉੱਗੋਕੇ ਫਸਟ ਰਹੀ ਤੇ ਕੋਟ ਭਾਈ ਸੈਕਿੰਡ ਰਹੀ। ਤੇ ਬੈਸਟਾਂ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਬੱਬੂ ਝਨੇੜੀ ਰਿਹਾ ਤੇ ਬੈਸਟ ਰੇਡਰ ਦੀ ਗੱਲ ਕਰੀਏ ਤਾਂ ਮੇਰੇ ਮਿੱਤਰੋ ਕਹਿੰਦੇ ਦੁੱਲਾ ਬੈਸਟ ਰਿਹਾ ਤੇ ਬੈਸਟਾਂ ਨੂੰ ਇੱਥੇ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਸੀ। ਅਗਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਪਿੰਡ ਕੁੱਸਾ ਮੋਗਾ ਤੋਂ ਕਰਵਾਇਆ ਗਿਆ, ਜਿੱਥੇ ਪਹਿਲਾ ਇਨਾਮ ਇਕਹੱਤਰ ਹਜ਼ਾਰ, ਸੈਕਿੰਡ ਪ੍ਰਾਈਜ਼ ਇਕਵੰਜਾ ਹਜ਼ਾਰ ਸੀ ਤੇ ਇੱਥੇ ਫਾਈਨਲ ਮੈਚ ਸਮਾਧ ਭਾਈ ਤੇ ਗਾਗੜਾ ਵਿਚਕਾਰ ਖੇਡਿਆ ਗਿਆ ਤੇ ਇੱਥੇ ਸਮਾਧ ਭਾਈ ਦੀ ਟੀਮ ਫਸਟ ਰਹੀ ਤੇ ਸੈਕਿੰਡ ਰਹੀ ਗਗੜਾ ਦੀ ਟੀਮ। ਤੇ ਬੈਸਟਾਂ ਦੀ ਗੱਲ ਕਰੀਏ ਤੇ ਬੈਸਟ ਬੈਸਟ ਰੇਡਰ ਬਿੱਲਾ ਚੱਕਰ ਅੱਠ ਕਬੱਡੀਆਂ ਅੱਠ ਨੰਬਰ ਲੈ ਕੇ ਬੈਸਟ ਰਿਹਾ। ਤੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਸੱਤ ਟੱਚ ਤੇ ਦੋ ਜੱਫੇ ਲਾ ਕੇ ਰਮਨਾ ਭਗਤਾ ਵਾਲਾ ਬੈਸਟ ਰਿਹਾ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਨਾਲ ਹੀ ਇੱਕ ਛੋਟੀ ਜਿਹੀ ਰਿਕਵੈਸਟ ਹੈ, ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।